ਕਨਚਾਰਨ ਸ਼ੇਰੀ ਜਿਆ ਕੋਈ ਮੰਨੇ ਨਾ ਦਾ ਜਾਣਦੇ ਨਹੀਂ ਵੈਸੇ ਚਵਲ ਕੌਣ ਆ ਇਸ ਚਵਲ ਦੇ ਵੱਲੋਂ ਇੱਕ ਚਵਲ ਮਾਰੀ ਗਈ ਆ ਕਿ ਜਹੇਦਾਰ ਭਾਈ ਜਗਤਾਰ ਸਿੰਘ ਦੀ ਹਵਾਰਾ ਉਹਨਾਂ ਦੀ ਸ਼ਾਨ ਦੇ ਬਾਰੇ ਇਹਨੇ ਆਪ ਸ਼ਬਦ ਬੋਲੇ ਨੇ ਬਕਵਾਸ ਕੀਤੀ ਆ ਹੁਣ ਇਹ ਮਾਫੀ ਮੰਗ ਰਿਹਾ ਕੋਈ ਇਹਦੀ ਟੀਮ ਨਕਲੀ ਜੀ ਬਣੀ ਪਈ ਆ ਉਹ ਕਹਿੰਦੀ ਜੀ ਉਹ ਮਾਨਸਿਕ ਪਰੇਸ਼ਾਨ ਆ ਇਹੋ ਜਿਹਾ ਮਾਨਸਿਕ ਪਰੇਸ਼ਾਨ ਅਸੀਂ ਬੜੇ ਠੀਕ ਕੀਤੇ ਨੇ ਸਾਨੂੰ ਬਹੁਤ ਠੀਕ ਕਰਨਾ ਆਉਂਦੇ ਚੰਗੀ ਤਰ੍ਹਾਂ ਤੇ ਜੇ ਇਹ ਸੋਚੇ ਕਿ ਇਦਾਂ ਮਾਫੀ ਮੰਗ ਕੇ ਖੜਾ ਛੁੱਟੂ ਮੈਂ ਤੇ ਵੀ ਦਾ ਭਲੇਖਾ ਤੇਰੀ ਮਾਨਸਿਕ ਤੁਸ਼ਾ ਨਹੀਂ ਵੀ ਠੀਕ ਕਰਾਂਗੇ ਜਿੱਦਨ ਸਾਨੂੰ ਕੱਕਰਿਆ ਤੇ ਤੁਹਾਨੂੰ ਸਿਖਾਵਾਂਗੇ ਵੀ ਜੋ ਬੋਲਦਾ ਕਿਵੇਂ ਜਹਦਰ ਸਾਹਿਬ ਦੇ ਬਾਰੇ ਜੈਦਾ ਸਾਹਿਬ ਦੀ ਸ਼ਾਨ ਦੇ ਬਾਰੇ ਜੰਪ ਵਿਖਦੇ ਵਿੱਚ ਕਿਸੇ ਵੀ ਸਿੱਖ ਸਿੰਘ ਦੀ ਬਰਸ਼ਾਨ ਦੇ ਬਾਰੇ ਕਿੱਦਾਂ ਬੋਲੀਦਾ ਤੁਸੀਂ ਲੋਕ ਨੇ 3 4 ਹੋ ਤੁਹਾਡਾ ਕੰਮ ਆ ਕੰਟਰੋਵਰਸੀ ਕਰਨਾ ਤੇ ਆਪਣਾ ਨਚਾਰਪੁਰਾ ਆਪਣਾ ਕੰਜਰਪੜਾ ਫੇਮਸ ਕਰਨਾ ਮੇਰਾ ਜਿਹੜਾ ਉਹ ਆਪਸ ਦੇ ਵਿੱਚ ਕੋਈ ਕਲੈਸ਼ ਕਰਦੇ ਹੋ ਨਾ ਵਿਖਾਉਂਦੇ ਹੋ ਲੋਕਾਂ ਨੂੰ ਬਦਮਾਸ਼ੀਆਂ ਕਰਦੇ ਹੋ ਇਹ ਸਾਰਾ ਨਕਲੀ ਬਦਮਾਸ਼ੀਆਂ ਤੁਹਾਡੀਆਂ ਵਿੱਚੇ ਧਰਿਆ-ਧਰਿਆ ਰਹਿ ਜਾਣੀਆਂ ਜਿਵੇਂ ਕਿ ਸਿੰਘਾਂ ਦੇ ਹੱਥ ਲਾ ਕੇ ਇਸ ਕਰਕੇ ਆਪਣੀ ਜ਼ੁਬਾਨ ਨੂੰ ਲਗਾਮ ਪਾ ਕੇ ਰੱਖੋ ਇਹ ਨਾ ਹੋਵੇ ਤੇ ਸਾਨੂੰ ਉਹ ਜ਼ੁਬਾਨ ਉੱਡਣੀ ਪਵੇ ਕਿਉਂਕਿ ਜਹੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਉਹ ਪੰਥ ਦੇ ਵਾਸਤੇ ਕੀ ਨੇ ਉਹ ਅਸੀਂ ਜਾਣਦੇ ਆ ਸਾਡਾ ਪੰਥ ਜਾਣਦਾ ਸਿੱਖ ਜਾਣਦੇ ਨੇ ਉਹਦੀ ਕੀ ਕੁਰਬਾਨੀ ਹੈ ਸਮੇਤ ਉਹਨਾਂ ਦੇ ਜ